ਆਪਾਂ ਨਾ ਆਪਣਾ ਪੁਰਾਣਾ ਕਲਚਰ, ਪੁਰਾਣਾ ਵਿਰਸਾ ਛੱਡੀ ਜਾ ਰਹੇ ਹਾਂ। ਤੇ ਆਹ ਦੇਖ ਲਓ ਜੀ, ਪਿੱਕੇ ਦੇ ਪਿੱਛੇ ਲੋਡ ਕਰਕੇ ਕੰਪ। ਦੂਜੀ ਗੱਲ, ਉਹ ਅਕਸਰ ਕਿਹਾ ਕਰਦੇ ਹਨ, ਅਹ, ਦਿਲ ਜਲਨੇ ਪਰ ਇਸ਼ਕ। ਸੱਚ ਜਾਣਿਓ, ਜਦ ਇਹਨਾਂ ਸ਼ਹਿਰਾਂ ਚੋਂ ਨਿਕਲੀਦਾ ਹੈ ਜਾਂ ਇਹਨਾਂ ਨੂੰ ਦੇਖੀਦਾ ਹੈ, ਉਦੋਂ ਹੀ ਥੋੜਾ ਜਿਹਾ ਫੀਲ ਆਉਂਦਾ ਹੈ ਵੀ ਇਦਾਂ ਫਿਰ ਇਹ ਵਾਈਬ੍ਰੇਟ ਜਿਹਾ ਕਰਨ ਲੱਗ ਜਾਂਦਾ ਸਿਸਟਮ ਜਿਹਾ। ਆਪਾਂ ਨੂੰ ਡੋਰ ਮਿਲੀ ਸੀਗੀ ਇੱਕ ਸੌ ਬਿਆਸੀ। ਲੋ ਜੀ, ਟਾਈਮ ਤੇ ਨਾ ਹੈ ਨਹੀਂ ਸੀ, ਬਟ ਆਪਾਂ ਹੁਣ ਸ਼ਾਵਰ ਲਿਆ ਸੀ। ਹਾਂਜੀ, ਸਵੇਰੇ ਸਾਢੇ ਚਾਰ ਵਜੇ ਜ਼ਿਆਦਾ ਨੀਂਦ ਆਉਣ ਲੱਗ ਗਈ ਸੀ ਤੇ ਫਿਰ ਨੀਂਦ ਆ ਗਈ ਸੀ ਕਿ ਆਪਾਂ ਨੂੰ ਤੇ ਆਪਾਂ ਐਗਜ਼ਿਟ ਕੱਢਿਆ। ਫਿਰ ਇੱਥੇ ਜਿਵੇਂ ਆ ਉੱਤੇ ਨਾਲ ਫਰੀਵੇ ਚੱਲਦਾ ਪਿਆ, ਇੱਧਰ ਨਾਲ ਪਾਰਕਿੰਗ ਏਰੀਆ ਹੈਗਾ ਜੀ ਥੋੜਾ ਜਿਹਾ, ਸੋ ਇੱਥੇ ਸੌਂ ਲਿਆ। ਹੁਣ ਤੇ ਜੀ ਥੋੜਾ ਟਾਈਮ ਰੈਸਟ ਕਰਕੇ ਬੋਡੀ ਨੂੰ ਹੁਣ ਅਗਲੇ ਸਫ਼ਰ ਵੱਲ ਵਧਦੇ ਆ। ਮੈਨੂੰ ਵੇਖ ਕੇ ਪਿੱਛੇ ਦੋ ਮੇਰੇ ਵੀਰ ਹੋਰ ਇੱਥੇ, ਉਹਨਾਂ ਵੀ ਲਾ ਲਿਆ ਸੀਗਾ ਟਰੱਕ। ਚੱਲਦੇ ਹੁਣ ਜੀ ਅਗਾਂਹ। ਰਹਿ ਗਿਆ ਅੱਜ ਅ ਪੰਦਰਾਂ ਸੌ ਕਿਲੋਮੀਟਰ ਦਾ ਮੇਰਾ ਸਫ਼ਰ ਹੋਰ ਰਹਿ ਗਿਆ। ਹੋਪ ਸੋ ਨਿਕਲੀ ਜਾਏ ਟਾਈਮ ਨਾਲ। ਆਹ ਵੀ ਬਹੁਤ ਸੋਹਣਾ ਟਾਊਨ ਜਿਹਾ ਬਣਿਆ, ਪੁਰਾਣਾ ਸ਼ਹਿਰ ਜਿਹਾ, ਛੋਟਾ ਜਿਹਾ। ਇੱਥੋਂ ਪਵਾ ਰਹੇ ਹਾਂ ਆਪਾਂ ਫਿਊਲ ਤੇ ਦੇਖੋ ਹੁਣ ਕਿੰਨੇ ਕੁ ਦਾ ਪੈਂਦਾ। ਅੱਜ ਕੱਲ੍ਹ ਨਾ ਫਿਊਲ ਦੇ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਨੇ, ਬਹੁਤ ਜ਼ਿਆਦਾ ਜਿਹਨੂੰ ਕਹਿ ਸਕਦੇ। ਜਦੋਂ ਦੀ ਯੂਕਰੇਨ ਤੇ ਰਸ਼ੀਆ ਵਾਲੀ ਜੰਗ ਸ਼ੁਰੂ ਹੋਈ ਹੈ ਨਾ, ਉਸ ਤੋਂ ਬਾਅਦ ਫਿਊਲ ਪ੍ਰਾਈਸ ਥੱਲੇ ਆਏ ਹੀ ਨਹੀਂ ਹੈਗੇ ਬਿਲਕੁਲ ਹੀ। ਇਹ ਬੜਾ ਸੋਹਣਾ ਰੈਸਟੋਰੈਂਟ ਆ। ਹਾਂਜੀ, ਆਪਾਂ ਨਾ ਆਪਣਾ ਪੁਰਾਣਾ ਕਲਚਰ, ਪੁਰਾਣਾ ਵਿਰਸਾ ਛੱਡੀ ਜਾ ਰਹੇ ਹਾਂ। ਤੇ ਆਹ ਦੇਖ ਲਓ ਜੀ, ਪਿੱਕੇ ਦੇ ਪਿੱਛੇ ਲੋਡ ਕਰਕੇ ਕੰਬਾਈਨ ਲਈ ਜਾ ਰਿਹਾ। ਇਹ ਛੋਟੀ ਛੋਟੀ ਚੀਜ਼ਾਂ ਤੋਂ ਹਜੇ ਵੀ ਕੰਮ ਲਈ ਜਾਂਦੇ ਨੇ। ਈਵਨ ਕਿ ਇਹਨਾਂ ਕੋਲ ਵੱਡੀ ਕੰਬਾਈਨ ਵੀ ਹੈ, ਮੈਂ ਅੱਗੇ ਇਹਨਾਂ ਕੋਲ ਗੱਲ ਕੀਤੀ ਸੀਗੀ, ਬਟ ਆ ਫਿਰ ਵੀ ਆ ਛੋਟੀ ਨੂੰ ਇਹਦੇ ਦਾਦੇ ਦੀ ਕੰਬਾਈਨ ਆ ਇਹ, ਇਹਨੇ ਸਾਂਭ ਕੇ ਰੱਖੀ ਹੋਈ ਹੈ ਜੀ। ਅੱਜ ਪੀਆਂਗੇ ਸਟਾਰਬਕਸ, ਨਾਲੇ ਲੈਂਦੇ ਆ ਮੈਕਡੋਨਲਡ ਤੋਂ ਬ੍ਰੇਕਫਾਸਟ। ਭੁੱਖ ਲੱਗੀ ਸੀ ਆਪਾਂ ਨੂੰ, ਸਵੇਰ ਦਾ ਟਾਈਮ ਸੀਗਾ ਜਿਵੇਂ ਹੁਣ, ਰਾਤ ਨੂੰ ਰੋਟੀ ਖਾਧੀ ਨਹੀਂ, ਉੱਥੇ ਹੀ ਲਾਤਾ ਸਾਈਡ ਤੇ ਟਰੱਕ। ਹੁਣ ਚੱਲਨੇ ਆ, ਲੈਨੇ ਆ, ਖਾਂਦੇ ਆ, ਫਿਰ ਸਫ਼ਰ ਤੇ ਬਾਅਦ। Can I get mac and cheese?
Muffin and also the black coffee.
Egg and cheese?
Yes.
Do you want like the ham or sausage?
No, just egg and cheese.
No meat, correct? Okay.
Yeah.
And a coffee, what size?
Uh, give me medium, just only the black coffee.
Okay. No hash brown?
No, nothing.
Okay.
ਕਰ ਲਿਆ ਸੀ ਆਪਾਂ ਆਰਡਰ ਜੀ, ਵੇਟ ਕਰਦੇ ਪਏ ਹੁਣ ਆਪਣੇ ਟਰਨ ਦੀ, ਜਦੋਂ ਮਿਲਦਾ। ਇਦਾਂ ਦੀ ਲੁੱਕ ਇੱਥੋਂ ਦੇ ਮੈਕਡੋਨਲਡ ਦੀ, ਸੋਹਣੇ ਬਣੇ ਨੇ ਕਾਫੀ ਉਦਾਂ ਤਾਂ। ਆ ਗਿਆ ਆਪਣਾ order। ਹਾਂਜੀ, ਅ ਚਾਹ ਤੋਂ ਇੱਕ ਗੱਲ ਹੋਰ ਯਾਦ ਆ ਗਈ। ਮੇਰੇ ਨਾਨਾ ਜੀ ਅਕਸਰ ਕਿਹਾ ਕਰਦੇ ਸੀ, ਐਕਚੁਅਲੀ ਉਹ ਚਾਹ ਦੇ ਬੜੇ ਸ਼ੌਕੀਨ ਸੀਗੇ ਤੇ ਗਰਮਾ ਗਰਮ ਚਾਹ ਪੀਣ ਦੇ। ਤੇ ਉਹ ਜਿੱਦਾਂ ਪੋਇਟਰੀ ਤੋਂ ਵੀ ਥੋੜ੍ਹਾ ਜਿਹਾ ਉਹਨਾਂ ਦਾ ਮੇਲ ਸੀਗਾ, ਉਰਦੂ ਦੇ ਬੜੇ ਵਧੀਆ ਸ਼ਾਇਰ ਜੇ ਵੀ ਸੀਗੇ, ਗਜ਼ਲਾਂ ਜੇ ਵੀ ਉਹ ਸੁਣਦੇ ਰਹਿੰਦੇ ਸੀਗੇ ਜਾਂ ਸੁਣਾਉਂਦੇ ਵੀ ਰਹਿੰਦੇ ਹੁੰਦੇ ਸੀਗੇ। ਤੇ ਉਹਨਾਂ ਦੀ ਇੱਕ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਅਗਰ ਵਧੀਆ ਇਨਸਾਨ ਨਾਲ ਬਹਿ ਕੇ ਪੀਤੀ ਜਾਏ ਤੇ ਚਾਹ ਵੀ ਸ਼ਰਾਬ ਤੋਂ ਦੁੱਗਣਾ ਨਸ਼ਾ ਕਰਦੀ ਏ। ਦੂਜੀ ਗੱਲ ਉਹ ਅਕਸਰ ਕਿਹਾ ਕਰਦੇ ਹਨ, ਅ, ਦਿਲ ਜਲਨੇ ਪਰ ਇਸ਼ਕ ਔਰ ਹੋਠ ਜਲਨੇ ਪਰ ਚਾय ਅਨਾੜੀ ਛੋੜਾ ਕਰਤੇ ਹੈਂ। ਸੋਹਣਾ ਸ਼ਹਿਰ ਡੈਲਸ ਟੈਕਸਸ, ਬਹੁਤ ਸੋਹਣਾ ਸ਼ਹਿਰ ਹੈ ਵੀ। ਸੱਚ ਜਾਣਿਓ, ਜਦ ਇਹਨਾਂ ਸ਼ਹਿਰਾਂ ਚੋਂ ਨਿਕਲੀਦਾ ਜਾਂ ਇਹਨਾਂ ਨੂੰ ਦੇਖੀਦਾ, ਉਦੋਂ ਹੀ ਥੋੜ੍ਹਾ ਜਿਹਾ ਫੀਲ ਆਉਂਦਾ ਵੀ ਹਾਂ, ਅਸੀਂ ਡਿਫਰੈਂਟ ਕੰਟਰੀ 'ਚ ਆਏ ਹਾਂ ਜਾਂ ਅਮਰੀਕਾ ਹੈ ਕੁਛ। ਨਹੀਂ ਤਾਂ ਬਈ ਬਾਹਰ ਤਾਂ ਅਮਰੀਕਾ ਦੇ ਉਜਾੜ ਹੀ ਉਜਾੜ ਆ। ਆਹ ਜਿਹੜੇ ਡਾਊਨਟਾਊਨ ਆ, ਇਹਨਾਂ ਨੂੰ ਹੀ ਦੇਖ ਕੇ ਥੋੜ੍ਹਾ ਜਿਹਾ ਲੱਗਦਾ ਵੀ ਹਾਂ, ਆਪਾਂ ਅਮਰੀਕਾ ਲੱਗੇ ਫਿਰਦੇ ਹਾਂ, ਉੱਚੀਆਂ ਬਿਲਡਿੰਗਾਂ ਨੂੰ ਦੇਖ ਕੇ। ਆ ਲੋ ਜੀ, ਤੁਸੀਂ ਸੁਣੋ ਆਵਾਜ਼ ਮੀਂਹ ਦੀ ਤੇ ਦੇਖੋ ਕਿੰਨੀ ਜ਼ੋਰ ਨਾਲ ਮੀਂਹ ਪੈ ਰਿਹਾ। ਸੋ ਕੈਮਰੇ ਨਾਲ ਤਾਂ ਫਿਰ ਵੀ ਥੋੜਾ ਬਹੁਤਾ ਰੋਡ ਕਲੀਅਰ ਦਿਸਦਾ ਹੋਣਾ, ਪਰ ਯਕੀਨ ਮੰਨਿਓ ਮੈਨੂੰ ਬਿਲਕੁਲ ਥੋੜਾ ਥੋੜਾ ਧੁੰਦਲਾ ਧੁੰਦਲਾ ਜਿਹਾ ਦਿਸਦਾ ਹੈ। ਅਮਰੀਕਾ ਦੇ ਵਿੱਚ ਜਦ ਵੀ ਮੀਂਹ ਪੈਂਦਾ ਹੈ, ਅਹ, ਬਹੁਤ ਜ਼ਿਆਦਾ ਜ਼ੋਰ ਦੀ, ਜਿਹੜੀਆਂ ਸਾਊਥ ਵਾਲੀਆਂ ਸਾਈਡ ਦੀਆਂ ਸਟੇਟਸ ਨੇ, ਅਹ ਹੁਣ ਆਪਾਂ ਟੈਕਸਸ ਸਟੇਟ ਦੇ ਵਿੱਚ ਆ, ਇੱਧਰ ਜਦੋਂ ਵੀ ਮੀਂਹ ਪੈਣਾ ਆ ਬਹੁਤ ਜ਼ਿਆਦਾ ਤੇਜ਼ ਪੈਂਦਾ, ਹੱਦੋਂ ਵਾਲਾ ਬਹੁਤ ਜ਼ਿਆਦਾ ਤੇਜ਼। ਅੱਛਾ ਜੀ, ਆਹ ਲੱਗਾ ਹੋਇਆ ਸਾਡੇ ਕੈਮਰਾ, ਆਹ ਚੀਜ਼ ਜਿਹੜੀ ਹੈ। ਸੋ ਇਹਦਾ ਬੇਸਿਕਲੀ ਕੰਮ ਕੀ ਹੈ? ਇਹ ਹੈ ਜੀ ਰਡਾਰ ਸਿਸਟਮ। ਰਡਾਰ ਸਿਸਟਮ ਕੰਮ ਕਰਦਾ ਹੈ ਜੀ ਅਹ ਜਿਵੇਂ ਸੌ ਕੁ ਫੁੱਟ ਦੂਰ ਤੱਕ, ਜਿਵੇਂ ਅੱਗੇ ਸੌ ਫੁੱਟ ਤਾਂ ਦਿਸਦਾ ਪਿਆ ਨਾ, ਇਹ ਸੌ, ਡੇਢ ਸੌ, ਦੋ ਸੌ ਫੁੱਟ ਤੱਕ ਜਿਹੜੀ ਵੀ ਅੱਗੇ ਕੋਈ ਚੀਜ਼ ਆਏਗੀ, ਇਹ ਉਸ ਚੀਜ਼ ਨੂੰ ਡਿਟੈਕਟ ਕਰਦਾ ਹੈ ਤੇ ਟਰੱਕ ਦੇ ਕੰਪਿਊਟਰ ਨੂੰ ਸਿਗਨਲ ਭੇਜਦਾ ਹੈ। ਤਾਂ ਜੋ ਟਰੱਕ ਦੀ ਸਪੀਡ ਹੁੰਦੀ ਏ ਉਹ ਘੱਟ ਹੋਣੀ ਸ਼ੁਰੂ ਹੋ ਜਾਂਦੀ ਏ। ਜਿਹੜਾ ਕਰੂਜ਼ ਕੰਟਰੋਲ ਲੱਗਾ ਹੁੰਦਾ ਹੈ ਉਹ ਟੁੱਟ ਜਾਂਦਾ ਤੇ ਉਹਦੇ ਕਰਕੇ ਆਪਾਂ ਜੇ ਕੋਈ ਆਪਣਾ ਕਈ ਵਾਰ ਧਿਆਨ ਹਟ ਜਾਂਦਾ ਜਾਂ ਬ੍ਰੇਕ ਮਾਰਨੀ ਆਪਾਂ ਭੁੱਲ ਜਾਂਦੇ ਹਾਂ, ਤੇ ਇਹ ਆਟੋਮੈਟਿਕ ਆਪਣੇ ਟਰੱਕ ਦੀ ਬ੍ਰੇਕਾਂ ਲਾਣੀਆਂ ਸ਼ੁਰੂ ਕਰ ਦਿੰਦਾ। ਸੋ ਹੁਣ ਹੋਇਆ ਕਿ ਇਹ ਇਹਦੇ ਕਰਕੇ ਮੀਂਹ ਪੈ ਰਿਹਾ ਅੱਗੇ, ਸੋ ਇਹ ਹੁਣ ਡਿਟੈਕਟ ਨਹੀਂ ਕਰ ਪਾ ਰਿਹਾ ਹਨਾ ਅੱਗੇ ਕੀ, ਇਹਨੂੰ ਕੁਝ ਦਿਸ ਨਹੀਂ ਰਿਹਾ ਕਿਉਂਕਿ ਇਹ ਕੈਮਰਾ ਆ, ਇਨਸਾਨ ਦੀਆਂ ਅੱਖਾਂ ਨਹੀਂ ਹੈਗੀਆਂ ਇਹ। ਸੋ ਉਹਦੇ ਚੱਕਰਾਂ 'ਚ ਇੱਥੇ ਹੁਣ ਇਹਨੇ ਸਾਈਨ ਸਾਨੂੰ ਦੇਣੇ ਸ਼ੁਰੂ ਕਰਤੇ ਨੇ, "Active brake assistant not available." ਸੋ ਇਹਦਾ ਬੇਸਿਕਲੀ ਮਤਲਬ ਇਹ ਆ ਵੀ ਇਹਨੇ ਹੁਣ ਆਟੋਮੈਟਿਕ ਜਿਹੜੀਆਂ ਬ੍ਰੇਕਾਂ ਮਾਰਨੀਆਂ ਨੇ ਜਾਂ ਜੋ ਇਹਨੇ ਡਿਟੈਕਟ ਕਰਨਾ ਸੀਗਾ ਕੋਈ ਚੀਜ਼ਾਂ ਦਾ, ਕੋਲੀਜ਼ਨ ਵਗੈਰਾ ਸਾਰਾ ਕੁਝ, ਉਹ ਇਹਨੇ ਹੁਣ ਨਹੀਂ ਕਰਨਾ ਹੈਗਾ। ਲੋ ਜੀ, ਜਿੱਦਾਂ ਹੀ ਮੀਂਹ ਘਟਿਆ, ਇਸ ਚੀਜ਼ ਨੇ ਕੰਮ ਕਰਨਾ ਫਿਰ ਤੋਂ ਸ਼ੁਰੂ ਕਰਤਾ। ਸੋ ਹੁਣ ਆਪਾਂ ਵੇਖ ਲਓ, ਇੱਥੇ ਕੋਈ ਸਾਈਨ ਵਗੈਰਾ ਕੁਝ ਨਹੀਂ ਆ ਰਿਹਾ ਹੈਗਾ। ਰੋਡ ਕਲੀਅਰ ਤੇ it means ਆ ਵੀ ਕਲੀਅਰ ਹੈ। ਇਹ ਵੀ ਟੈਕਨੋਲੋਜੀ ਇਦਾਂ ਦੀ ਹੈ, ਪਾਣੀ 'ਚ ਕੰਮ ਨਹੀਂ ਕਰਦੀ ਹੈਗੀ। ਲੋ ਜੀ, ਤੁਸੀਂ ਵੀ ਨਜ਼ਾਰਾ ਦੇਖੋ ਸਨਸੈਟ ਦਾ। ਆਹ ਚੀਜ਼ਾਂ ਦੇਖਣ ਲਈ ਨਾ, ਆਹ ਜਿਹੜੇ ਸ਼ੋਰ ਬਣੇ ਹੋਏ ਨੇ, ਇਹਨਾਂ ਨੂੰ ਸ਼ੋਰ ਕਹਿੰਦੇ ਨੇ ਜਿਹੜੇ ਕਿਨਾਰਿਆਂ ਨੂੰ, ਉਹ ਜਿਵੇਂ ਉਹ ਪਰਲੀ ਸਾਈਡ ਤੁਹਾਨੂੰ ਦਿਸਦੀ ਹੈ, ਉੱਥੇ ਸਪੈਸ਼ਲ ਲੋਕ ਬਹਿ ਕੇ ਇਹਦੀ ਫੋਟੋ ਖਿੱਚਦੇ ਆ ਸੂਰਜ ਦੀ ਜਦੋਂ ਛਿਪਦਾ ਹੁੰਦਾ। ਤਾਂ ਹੁਣ ਤਾਂ ਥੋੜਾ ਜਿਹਾ ਜ਼ਿਆਦਾ ਛਿਪਣ ਲੱਗ ਗਿਆ, ਨਹੀਂ ਤਾਂ ਪਹਿਲਾਂ ਬਹੁਤ ਵਧੀਆ ਆਪਣਾ ਵਿਊ ਆ ਰਿਹਾ ਸੀ ਇੱਧਰ। ਹਾਂਜੀ, ਹੁਣ ਦੇਖੋ ਤੁਸੀਂ ਇੱਥੇ ਚਾਰ ਚੁਫੇਰੇ ਹਰਿਆਲੀ ਬਹੁਤ ਆ। ਹੁਣ ਜਿਹੜੇ ਆਪਾਂ ਏਰੀਏ ਚ ਆਏ ਆ, ਆਪਾਂ ਹੁਣ ਸਟੇਟ ਚ ਆ ਜੀ ਲੁਜ਼ੀਆਨਾ, ਲੁਜ਼ੀਆਨਾ ਸਟੇਟ ਆ ਇਹ। ਇਹ ਇਸ as compare to Texas, California ਵਾਂਗੂ ਇੰਨੀ ਵੱਡੀ ਸਟੇਟ ਨਹੀਂ ਹੈਗੀ। ਜਿਵੇਂ ਆਪਣੇ ਹਰਿਆਣਾ, ਪੰਜਾਬ ਵਾਂਗੂ, ਦਿੱਲੀ ਵਾਂਗੂ, ਇਹ ਉੱਦਾਂ ਦੀਆਂ ਸਟੇਟਾਂ ਨੇ ਛੋਟੀਆਂ ਛੋਟੀਆਂ। ਗੱਲ ਕਰੀਏ ਇਸ ਸਟੇਟ ਦੀ, ਲੁਜ਼ੀਆਨਾ ਜਿਹੜੀ ਸਟੇਟ ਆ ਇਹ ਖੁਸ਼ਕ ਆ। ਇੱਥੋਂ ਦਾ ਜਿਹੜਾ ਹਿਊਮਿਡਿਟੀ ਲੈਵਲ ਆ ਉਹ ਦੂਜੀਆਂ ਸਟੇਟਾਂ ਦੇ ਮੁਕਾਬਲੇ ਡਿਫਰੈਂਟ ਹੈ। ਇਸ ਕਰਕੇ ਇਸ ਜਗ੍ਹਾ ਤੇ ਦੋ ਫਸਲਾਂ ਹੀ ਜ਼ਿਆਦਾਤਰ ਹੁੰਦੀਆਂ ਨੇ।
ਜਿੱਥੇ ਲਾ ਲਓ ਗੰਨਾ ਤੇ ਸ਼ੱਕਰਕੰਦੀ, ਇੱਥੇ ਹੋਰ ਤੀਜੀ ਫਸਲ ਨਹੀਂ ਹੁੰਦੀ, ਸਿਰਫ ਆਹ ਦੋ ਫਸਲਾਂ ਹੀ ਮੇਨ ਨੇ ਇਹਨਾਂ ਦੀਆਂ, ਸ਼ੱਕਰਕੰਦੀ ਤੇ ਗੰਨਾ। ਉਹ ਇੱਥੇ ਬਹੁਤ ਜ਼ਿਆਦਾ ਹੁੰਦਾ ਆ। ਸਿਰਫ ਦੋ ਤਿੰਨ ਸਟੇਟਾਂ ਨੇ ਜਿੱਥੇ ਉਹ ਜ਼ਿਆਦਾ ਆ, ਜਿਵੇਂ ਕਿ ਮਿਸੀਸਿਪੀ ਹੋ ਗਿਆ, ਲੁਜ਼ੀਆਨਾ ਹੋ ਗਿਆ ਤੇ ਕੁਛ ਕੁ ਏਰੀਆ ਜਿਹੜਾ ਅਲਬਾਮਾ ਦਾ, ਉੱਥੇ ਆ ਦੋ ਫਸਲਾਂ ਜ਼ਿਆਦਾ ਹੁੰਦੀਆਂ ਨੇ। ਨਹੀਂ ਤਾਂ ਪੂਰੇ ਅਮਰੀਕਾ 'ਚ ਹੋਰ ਕਿਧਰੇ ਸ਼ੱਕਰਕੰਦੀ ਜਾਂ ਜਿਹੜਾ ਗੰਨਾ ਆ, ਇਹ ਵੱਡੇ ਲੈਵਲ ਤੇ ਪ੍ਰੋਡਿਊਸ ਨਹੀਂ।
ਨੀ ਕਰਦੇ ਹੀ ਲਾਉਂਦੇ ਆ, ਕਿੱਥੋਂ ਸੁੱਝਦੇ ਪਿਆਰ ਜੱਟਾਂ ਦੇ ਆ ਪੁੱਤਾਂ। ਨੀ ਕਰਦੇ ਹੀ ਲਾਉਂਦੇ ਆ, ਕਿੱਥੋਂ ਸੁੱਝਦੇ ਪਿਆਰ ਜੱਟਾਂ ਦੇ ਆ ਪੁੱਤਾਂ।
ਲੋ ਜੀ, ਟਾਈਮ ਤੇ ਇੰਨਾ ਹੈ ਨਹੀਂ ਸੀ, ਬਟ ਆਪਾਂ ਹੁਣ ਸ਼ਾਵਰ ਲਿਆ ਸੀ। ਸ਼ਾਵਰ ਲੈਣ ਤੋਂ ਬਾਅਦ ਚਲੋ ਸਾਹਮਣੇ ਲਾਉਂਡਰੀਆਂ ਤੇ ਨਜ਼ਰ ਪੈ ਗਈ, ਵਾਸ਼ਿੰਗ ਮਸ਼ੀਨਾਂ ਤੇ। ਮੈਂ ਚਲੋ ਇਹਨਾਂ ਬਾਰੇ ਤੁਹਾਨੂੰ ਕੁਝ ਦੱਸ ਦਈਏ। ਇਹ ਨੇ ਜੀ ਪ੍ਰੀਪੇਡ ਮਸ਼ੀਨਾਂ, ਜਿਹੜੇ ਆ ਸਾਹਮਣੇ ਤੁਹਾਨੂੰ ਦਿਖਦੇ ਪਏ ਨਾ ਬਲੂ ਬਲੂ ਜੇ, ਇਹਨਾਂ 'ਚ ਕਾਰਡ ਤੋਂ ਜਾਂ ਥੱਲੇ ਵਾਲੇ ਹਿੱਸੇ ਜਿਹੜੇ ਆ ਉੱਥੇ ਕੋਇਨ ਵਗੈਰਾ ਪਾ ਕੇ ਇਹ ਚੱਲ ਜਾਂਦੀਆਂ ਨੇ। ਇਹ ਧੋਣ ਵਾਲੀਆਂ ਨੇ। ਇਹ ਸਾਈਡ ਡਰਾਇਰ ਨੇ ਆ ਕੁਛ ਇਸ ਕੁ ਤਰ੍ਹਾਂ ਦੇ। ਤੁਸੀਂ ਆਪਣਾ ਸਾਬਣ ਵਗੈਰਾ, ਜੋ ਵੀ ਡਿਟਰਜੈਂਟ ਵਗੈਰਾ ਹੁੰਦਾ ਉਹ ਲਿਆ ਕੇ ਇੱਥੇ ਧੋ ਸਕਦੇ ਹੋ, ਇੱਥੇ ਬਾਅਦ ਚ ਜੋੜ ਸਕਦੇ ਹੋ। ਪੰਜ ਛੇ ਬਣੀਆਂ ਨੇ। ਆਪਣੇ ਲੋਕ ਘੱਟ ਯੂਜ਼ ਕਰਦੇ ਨੇ ਇਹਨੂੰ, ਬਟ ਜਿਹੜੇ ਗੋਰੇ ਕਾਲੇ ਨੇ, ਕਿਉਂ ਉਹ ਇੱਕ ਵਾਰ ਜਦੋਂ ਘਰੋਂ ਆਉਂਦੇ ਨੇ, ਪੰਦਰਾਂ ਵੀਹ ਦਿਨ ਘਰ ਨਹੀਂ ਜਾਂਦੇ, ਤੇ ਉਹ ਜ਼ਿਆਦਾ ਯੂਜ਼ ਕਰਦੇ ਨੇ ਵਾਸ਼ਿੰਗ ਮਸ਼ੀਨ ਵਗੈਰਾ ਸਾਰਾ ਕੁਛ। ਆਹ ਸਾਡੇ ਡਰਾਈਵਰਾਂ ਵਾਸਤੇ ਥੀਏਟਰ ਰੂਮ ਬਣਿਆ ਕੁਛ ਇਸ ਤਰ੍ਹਾਂ ਦਾ, ਸੋਹਣਾ ਵਾ। ਚੇਅਰ ਵਗੈਰਾ ਲੱਗੀਆਂ ਨੇ, ਜੋ ਰਿਮੋਟ ਵਗੈਰਾ ਵੀ ਇੱਥੇ ਹੁੰਦਾ ਹੈ, ਜੋ ਤੁਸੀਂ ਵੇਖਣਾ ਚਾਹੋ ਵੇਖ ਸਕਦੇ ਹੋ। ਆਹ ਲਓ ਜੀ, ਗੇਮ ਰੂਮ ਵੀ ਹੈਗਾ ਆਪਣੇ ਕੋਲ ਇੱਥੇ, ਠੀਕ ਹੈ ਜੀ। ਮਤਲਬ ਟੀ ਏ ਦਾ ਪੰਪ ਜਿਹੜਾ ਆ, ਇਹ ਕਾਫੀ ਕੁਛ ਦਿੰਦਾ ਸਹੂਲਤਾਂ ਉੱਦਾਂ ਡਰਾਈਵਰਾਂ ਨੂੰ। ਆਹ ਦੇਖ ਲਓ, ਮਸਾਜ ਚੇਅਰਾਂ ਵੀ ਹੈਗੀਆਂ, ਜੋ ਲੱਤਾਂ ਬਾਹਾਂ ਦੁਖਦੀਆਂ ਹੋਣ ਉਹਨਾਂ ਵਾਸਤੇ, ਤੇ ਬੱਚਿਆਂ ਵਾਸਤੇ ਵੀ ਦੇਖ ਲਓ ਹੈਗਾ ਕੁਛ। ਆਹ ਵੀ ਇੱਥੇ ਰੱਖੀ ਹੋਈ ਇਹਨਾਂ ਨੇ ਮਸ਼ੀਨ, ਬਾਕਸਿੰਗ ਮਸ਼ੀਨ ਜੀ ਹੈ। ਆਹ ਬੋ- ਆਹ ਹੱਥ ਨਾਲ ਤੁਸੀਂ ਪੰਚ ਕਰਕੇ ਇਹਨੂੰ ਹੱਥ ਤੇ ਖੇਡ ਸਕਦੇ ਹੋ। ਕਾਫੀ ਕੁਛ ਹੈ, ਵਧੀਆ ਆਪਣਾ ਸਹੂਲਤਾਂ ਨੇ।
ਸਵੇਰ ਦੇ ਚਾਰ ਕੁ ਵੱਜ ਗਏ ਨੇ, ਤਿੰਨ ਕੁ ਘੰਟਿਆਂ ਦਾ ਆਪਣਾ ਰਾਹ ਰਹਿ ਗਿਆ। ਸੱਤ ਵਜੇ ਆਪਣੀ ਅਪਾਇੰਟਮੈਂਟ ਹੈ, ਸੱਤ ਕੁ ਵਜੇ ਨਾਲ ਆਪਾਂ ਪਹੁੰਚਾਂਗੇ। ਸੋ ਉੱਥੇ ਜਾ ਕੇ ਦੇਖਦੇ ਹਾਂ ਉਦੋਂ ਬਾਅਦ ਕਿੰਨਾ ਕੁ ਆਰਾਮ ਕਰਨ ਨੂੰ ਮਿਲਦਾ। ਬਸ ਹੁਣ ਇਹ ਹੀ ਆ ਵੀ ਤਿੰਨ ਘੰਟੇ ਜਿਹੜੇ ਆ ਟ੍ਰੈਫਿਕ ਵਗੈਰਾ ਨਾ ਮਿਲੇ, ਪਰ ਇਸ ਟਾਈਮ ਉੱਦਾਂ ਹੁੰਦੀ ਤੇ ਨਹੀਂ ਟ੍ਰੈਫਿਕ, ਪਰ ਫਿਰ ਵੀ ਪਤਾ ਨਹੀਂ ਲੱਗਦਾ ਅੱਜ ਕੱਲ੍ਹ, ਕੋਈ ਕੱਲ੍ਹ ਪਰਸੋਂ ਦੀ ਟ੍ਰੈਫਿਕ ਬਹੁਤ ਮਿਲਦੀ ਪਈ ਹੈ ਮੈਨੂੰ। ਕਈ ਵਾਰ ਉੱਦਾਂ ਵੀ ਹੁੰਦਾ, ਜਦੋਂ ਜ਼ਿਆਦਾ ਖਿੱਚਵਾਂ ਹੋਵੇ ਉਦੋਂ ਟ੍ਰੈਫਿਕ ਹੀ ਬਹੁਤ ਕੰਮ ਖਰਾਬ ਕਰਦੀ ਆ। ਲਓ ਜੀ, ਫਾਈਨਲੀ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਆ। ਬਸ ਉਹ ਸਾਹਮਣੇ ਆ ਟਰੱਕਾਂ ਦੀ ਲਾਈਨ ਲੱਗ ਗਈ ਹੁਣ। ਉਹ ਸਾਹਮਣੇ ਗੇਟ ਹੈ ਇਹਨਾਂ ਦਾ ਉਸ ਸਾਈਡ ਤੇ, ਉੱਥੇ ਕਰਕੇ। ਲਓ ਜੀ, ਲੱਗ ਗਿਆ ਤੋਂ ਬਾਅਦ ਸਾਡਾ ਨੰਬਰ ਵੀ। ਇਹ ਵੇ ਕਾਸਕੋ ਦਾ ਵੇਅਰ ਹਾਊਸ ਆਏ ਆ। ਆ ਜੀ ਵਿੰਡੋ, ਇੱਥੇ ਅਸੀਂ ਚੈੱਕ ਇਨ ਕਰਾਉਂਦੇ ਆ ਜੀ। ਆਪਾਂ ਨੂੰ ਆ ਜੰਤਰ ਮਿਲ ਗਿਆ ਤੇ ਹੁਣ ਆਪਾਂ ਇਸ ਸਾਈਡ ਤੇ ਪਾਰਕਿੰਗ ਲਾ ਲਾਂਗੇ। ਜਦੋਂ ਹੁਣ ਆਪਣੀ ਵਾਰੀ ਆਈ ਥੋੜੀ ਦੇਰ ਤੱਕ, ਜ਼ਿਆਦਾ ਟਾਈਮ ਨਹੀਂ ਲਾਉਂਦੇ ਹੈਗੇ ਉਦਾਂ ਹੀ, ਤੇ ਫਿਰ ਆਪਾਂ ਇਹ ਬਲਿੰਕ ਕਰੇਗਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਇਹ ਦੱਸ ਦੇਗਾ ਵੀ ਕਿੰਨੇ ਨੰਬਰ ਡੋਰ ਤੇ ਜਾਣਾ, ਫਿਰ ਆਪਾਂ ਚੱਲ ਜਾਂਗੇ ਉੱਧਰ ਨੂੰ। ਆ ਲੋ ਜੀ, ਲੋਡ ਆਪਣਾ ਹੋ ਗਿਆ ਕੰਪਲੀਟ। ਇਦਾਂ ਫਿਰ ਇਹ ਵਾਈਬ੍ਰੇਟ ਜਿਹਾ ਕਰਨ ਲੱਗ ਜਾਂਦਾ ਸਿਸਟਮ ਜਿਹਾ। ਆਪਾਂ ਨੂੰ ਡੋਰ ਮਿਲੀ ਸੀਗੀ ਇੱਕ ਸੌ ਬਿਆਸੀ। ਸੋ ਹੁਣ ਇੱਥੇ ਉਨੀ ਦੇਰ ਲੱਗ ਗਏ ਨੇ ਆਪਣੇ ਦੋ ਤਿੰਨ ਘੰਟੇ, ਅੰਦਰ ਰੈਸਟ ਜਿਹਾ ਹੋ ਗਿਆ। ਹੁਣ ਚੱਲਦੇ ਆ, ਵੱਧਦੇ ਆ ਆਪਾਂ ਆਪਣੀ ਨੈਕਸਟ ਮੰਜ਼ਿਲ ਵੱਲ।